ਕਿਆ ਕਰਨੋ ਚੱਲਿਆ ਸੀ ਚੈਨਾ ਟੂਰ ਨੇ ਨਾਲ ਵੱਡੇ ਆ ਯਾਰ ਪਾ ਇਕੱਲੇ ਗੱਲੇ ਗੱਲੇ ਨਹੀਂ ਹੋਈ ਬੰਦਾ ਹੀ ਗੱਲੇ ਸੀ ਫਤ ਕੋਈ ਮਾਣ ਦੀ ਚਾਚੇ ਦੀ ਭਤਾਏ ਦੀ ਮੈਂ ਕੁੜੀਏ ਪੈਣਾ ਸੀ ਕੋਸ ਮੈਂ ਤਾਂ ਕਰਿਆ ਵੀ ਚਾਇਨਾ ਡੋਰ ਬੰਦ ਕਰਨੀ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੈ ਹੋਰ ਅੰਬਾ ਲੋਕਾਂ ਦੇ ਕਹਿੰਦੇ ਲੱਖ ਦੀ ਲਾਹਣਤਾ ਹੈ ਇਹ ਸਰਕਾਰਾਂ ਤੇ ਇਹ ਕਹਿੰਦੇ ਚੱਟਾ ਬੰਦ ਕਰਨਾ ਹੈ ਨਸ਼ਾ ਖਤਮ ਕਰ ਦਿਆਂਗੇ ਗੈਸਟਰ ਖਤਮ ਕਰ ਦਿਆਂਗੇ ਉਹ ਲਾਂਤ ਕੋ ਚਾਇਨਾ ਡੋਰ ਨਹੀਂ ਸਾਡੇ ਕੋਲੋਂ ਬੰਦ ਹੋਈ ਚਾਇਨਾ ਡੋਰ ਨਹੀਂ ਬੰਦ ਇਹ ਹਾਲਾਤ ਦੇਖੋ ਆ ਬੇਤਰਾ ਨੌਜਵਾਨ ਜਵਾਕ ਜਵਾਕ 12-13 ਸਾਲ ਦਾ ਜਵਾਕ ਯਾਰ ਮਾਰਿਆ ਗਿਆ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀ ਆ ਦੇਖ ਮੈਂ ਧੂ ਪੈਂਦੀ ਆ ਕਲੇਜ ਇੱਕ ਮੈਂ ਯਾਰ ਬਿਲਕਦਿਆ ਪਰਿਵਾਰ ਮਾਪੇ دیਵਾਗੁੱਲ ਹੋ ਗਿਆ ਘਰ ਉੱਡ ਗਿਆ ਕਿਹਦੇ ਕਰਕੇ ਆ ਸੋਡੀਆਂ ਮਲੈਕੀਆਂ ਕਰਕੇ ਅਸੀਂ ਇੰਨਾ ਹਜ਼ਾਰ ਬੰਦਾ ਕਿਟੇ ਵਾਲਾ ਅੰਦਰ ਬੰਦ ਕਰਤਾ ਅਸੀਂ ਇੰਨੇ ਕੈਂਟਰ ਬੰਦ ਕਰਤੇ ਇੰਨਾਂ ਦੇ ਗੋਲੀਆਂ ਮਾਰਤੀਆਂ ਕੱਖ ਨਹੀਂ ਹੁਣ ਆਹਤੋਂ ਗੱਲਾਂ ਤੇਰੇ ਕੋਲ ਭਾਂਸ ਗੱਲੀਆਂ ਗੱਲਾਂ ਨੇ ਘੱਟੋ ਘੱਟ ਮੈਂ ਕਹਿੰਦਾ ਤੁਸੀਂ ਕਹਿੰਦਾ ਚੈਨਾ ਡੋਰ ਮੈਂ ਤੁਹਾਨੂੰ ਆਜੋ ਮੇਰੇ ਨਾਲ ਜਿੱਥੇ ਮਰਜ਼ੀ ਚੱਲ ਬੜੋ ਜਿਹੜੇ ਮਰਜ਼ੀ ਬਾਜ਼ਾਰ ਚ ਵੜ ਜਾਂਦੇ ਆਪਾਂ ਜਿਹੜੀ ਮਰਜ਼ੀ ਦੁਕਾਨ ਤੋਂ ਚੈਨਾ ਡੋਰ ਲੈ ਲਓ ਯਾਰ ਸ਼ਰਿਆ ਮਿਲਦੀ ਆ ਯਾਰ ਉਹ ਚਿੱਟਾ ਦਾ ਹਲੇ ਮਾੜਾ ਮੋਟਾ ਕੋਈ ਲੁਕੋ ਕੇ ਵੇਚਦਾ ਜਾਂ ਕਿਵੇਂ ਇਹ ਸ਼ਰਿਆ ਬਿਕਦੀ ਆ ਐਵੇਂ ਡਰਾਮੇ ਕਰੀ ਜਾਂਦੇ ਆ ਅਸੀਂ ਚੈਨਾ ਡੋਰ ਬੰਦ ਕਰ ਦਿਆਂਗੇ ਅਸੀਂ ਪਰਚੇ ਦੇਵਾਂਗੇ ਅਸੀਂ ਇੰਨੀ ਫੜਦੀ ਸੀ ਉਨੀ ਫੜਦੀ ਕਿੱਥੇ ਫੜਦੀ ਉਹ ਬਈ ਪੰਜਾਬ ਦੇ ਲੋਕੋ ਇਹ ਤਾਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਅੱਜ ਦੀਆਂ ਚਾਰ ਖਬਰਾਂ ਚੈਨਲ ਔਰ ਦੇ ਨਾਲ ਇੱਕੇ ਮੁੰਡਾ ਮਰਿਆ ਤਿੰਨ ਬੰਦਿਆਂ ਦੇ ਹੋਰ ਕਿਹਦੇ ਆ ਬੁੱਲਾਂ ਦੇ ਫਿਰ ਗਈ ਕਿਦੇ ਅੱਖਾਂ ਦੇ ਫਿਰ ਗਈ ਕਿਦਾ ਗਲ ਬਚ ਗਿਆ ਗਲ ਦੇ ਫਿਰ ਗਈ ਤਿੰਨ ਚਾਰ ਬੰਦੇ ਹੋਰ ਫਟੜ ਹੋਏ ਆ ਬੰਦੇ ਦਾ ਬੰਦੇ ਕਿੰਨੇ ਜਾਨਵਰ ਕਿੰਨੇ ਪੰਛੀ ਵਿਚਾਰੇ ਮਰਦੇ ਨੇ ਰੋਜ਼ ਯਾਰ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਆ ਇੱਥੇ ਇੱਕ ਹੋਰ ਲਾਂਤੀਆ ਬੋਲੂ ਜਾਂਦਾ ਅਗਾ ਜੀ ਮੀਂਹ ਪੈ ਗਿਆ ਪਤੰਗ ਚੜਾਉਣ ਦਾ ਸਵਾਦ ਹੀ ਖਰਾਬ ਹੋ ਗਿਆ ਲੈ ਮਾਰੀ ਜਾ ਲੋਕਾਂ ਨੂੰ ਕਤਲ ਦਾ ਪਰਚਾ ਬਣਦਾ ਕਤਲ ਦਾ ਪਰਚਾ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਆਵਾਜ਼ ਠਾਓ ਇਹ ਸਰਕਾਰ ਜਿਹੜੀ ਗੁੰੰਗੀ ਬੋਲੀ ਅੰਨੀ ਹੋ ਚੁੱਕੀ ਹੈ ਇਹਦਾ ਪੈਸੇ ਬਣਾਉਣ ਤੋਂ ਇਲਾਵਾ ਹੈ ਹੀ ਨਹੀਂ ਕੋਈ ਕੰਮ ਦਿਖਦਾ ਉੱਥੇ ਕੋਈ ਉੱਥੇ ਨੀਤੀ ਲਿਆਉਂਦੇ ਆ ਕਿ ਉੱਥੇ ਨੀਤੀ ਲਿਆਂਦੀ ਕਦੇ ਪਬਲਿਕ ਸੈਕਟਰ ਵੇਚ ਤੇ ਸਰਕਾਰੀ ਜ਼ਮੀਨ ਤੇ ਅੱਖ ਰੱਖ ਲਈ ਕਦੇ ਉਹ ਵੇਚ ਤਾਂ ਕੁਝ ਕਰੀ ਜਾਂਦੇ ਆ ਇੱਥੇ ਲੋਕ ਮਰੀ ਜਾਂਦੇ ਆ ਇਹ ਖਬਰ ਆ ਗਈ ਚਿੱਟੇ ਦਾ ਮਰ ਗਿਆ ਕੋਈ ਖਬਰ ਆਈ ਗੋਲੀ ਮਾਰਤੀ ਕਿਸੇ ਦੇ ਕੋਈ ਖਬਰ ਆ ਗਈ ਆ ਚੈਨਲ ਡੋਰ ਗਾਲਚ ਪੈ ਗਈ ਮਰ ਗਿਆ ਜਿਹੜਾ ਵੀ ਥਾਣੇ ਦਾ ਹੁੰਦਾ ਥਾਣੇਦਾਰ ਐਸ ਐਚਓ ਹੈ ਜਿਹੜਾ ਉਹਦੀ ਜ਼ਿੰਮੇਵਾਰੀ ਤੈਅ ਕਰੋ ਵੀ ਜੇ ਤੇਰੇ ਇਲਾਕੇ ਵਿੱਚ ਪੈਂਦੇ ਸ਼ਹਿਰ ਆ ਚਾਹੇ ਪਿੰਡਾਂ ਕੋਈ ਦੁਕਾਨਾਂ ਤੇ ਚੈਨਲ ਡੋਰ ਮਿਲ ਗਈ ਤਾਂ ਤੂੰ ਜ਼ਿੰਮੇਵਾਰ ਹੋਵੇਂਗਾ ਲੈ ਦਿਖਾ ਦਿਓ ਕਿਤੇ ਭਾਲ ਕੇ ਮਾੜੀ ਮੋਟੀ ਵੀ ਪਰ ਨਹੀਂ ਭਾਈ ਉਹੋ ਤਣਾਵਾ ਚੜ ਜਾਂਦਾ ਚੁੱਪ ਹੋ ਜਾਂਦੇ ਆ ਆਪਣੇ ਤਮਾਸ਼ੀ ਲੋਕਾਂ ਦਾ ਤਮਾਸ਼ਾ ਦੇਖਦੇ ਆ ਭਵਾਂਸ ਦੇ ਚੁਟਕਲੇ ਸੁਣ ਕੇ ਥਲੇ ਹਾ ਹਾ ਕਰ ਛੱਡਦੇ ਆ ਤਾੜੀਆਂ ਮਾਰ ਛੱਡਦੇ ਆ ਆਹ ਬੜੀਆਂ ਗੱਲਾਂ ਸੁਣਾਈਆਂ ਵੀ ਐਂ ਕਹਿ ਕੇ ਉੱਠ ਕੇ ਝਾੜ ਕੇ ਝੁਗਾ ਕਰਨ ਨੂੰ ਮੜਿਆਉਂਦੇ ਆ ਇਹ ਦੂਜੇ ਦੀਆਂ ਦੂਜੇ ਦੇ ਘਰਾਂ 'ਚ ਲੱਗੀਆਂ ਅੱਗਾਂ ਸਾਨੂੰ ਦਿਖਦੀਆਂ ਨਹੀਂ ਤਮਾਸ਼ਾ ਲੱਗਿਆ ਲੱਗਦਾ ਸਾਨੂੰ ਤਮਾਸ਼ਾ ਜਦੇ ਹੀ ਆਕ ਸਾਡੇ ਘਰਾਂ 'ਚ ਆਉਣੀ ਆ ਮੇਰੀ ਗੱਲ ਯਾਦ ਰੱਖ ਲਿਓ ਤੋ ਪੰਜਾਬ ਦੇ ਲੋਕੋ ਇਸ ਗੱਲ ਬਦਲੇ ਆਵਾਜ਼ بلند ਕਰਨੀ ਪਣਦੀ ਆ। ਲੋਕ ਕਹਣਗੇ ਕਿ ਕੱਡਾ ਕ ਮੁੱਦਾ ਹੈ ਬਹੁਤ ਵੱਡਾ ਮੁੱਦਾ ਹੈ। ਜਿਸ ਨਾਲ ਜਵਾਕ ਮਰ ਰਹੇ ਨੇ, ਪੰਛੀ ਮਰ ਰਹੇ ਨੇ, ਬੰਦੇ ਫਟੜ ਹੋ ਰਹੇ ਆ, ਮਰ ਰਹੇ ਆ ਮੁੱਦਾ ਹੀ ਨਹੀਂ ਹੈਗਾ। ਛੋਟੀ ਮੋਟੀ ਗੱਲ ਆ 13 ਸਾਲ ਦਾ ਜਵਾਕ ਮਰ ਗਿਆ ਯਾਰ। ਸਾਡੇ ਲਈ ਛੋਟੀ ਗੱਲ ਆ ਇਹ। ਫਿਰ ਕਹਿੰਦੇ ਲੱਖਾਂ ਮੁੱਦਾ ਨਹੀਂ ਸਰੇ ਲਾਉਂਦਾ। ਇਹ ਲੱਖੇ ਦਾ ਕੰਮ ਆ। ਲੱਖੇ ਦਾ ਕੰਮ ਆ ਜਰੂਰਤ ਨਾ ਮੈਂ ਫੜਾ ਦੂੰ ਯਾਦ ਕਰਨਾ ਦੇ ਮੈਂ ਕਹਿੰਦਾ ਦੁਕਾਨਾਂ ਵਾਲੇ ਵੇਚਦੇ ਆ ਫੜਵਾ ਕੇ ਫੜਨਾ ਕਿਹਨਾਂ ਸਰਕਾਰ ਨੇ ਪੁਲਿਸ ਨੇ ਪ੍ਰਸ਼ਾਸਨ ਨੇ ਤੁਸੀਂ ਬੋਲ ਪਿਆ ਕਰੋ ਮੜਾ ਮੋਡਾ ਕੱਲਾ ਲੱਖੇ ਦੇ ਜਮਾ ਲਿਆ ਸਾਰਾ ਠੇਕਾ ਲਿਆ ਰੱਖੇ ਨੇ ਕੱਲੇ ਨੇ ਪਸਾ ਦੁੱਖ ਲੱਗਦਾ ਹਰ ਦੇਖ ਕੇ ਦੋ ਕਿ ਐਂ ਜਵਾਕ ਮਰਦਾ ਜਾਂ ਕੋਈ ਬੰਦਾ ਮਰਦਾ ਯਾਰ ਸੋਖਾਂ ਨੂੰ ਹੱਥ ਮਾਰ ਲਉ ਪੰਜਾਬ ਦੇ ਲੋਕੋ ਇਹਨਾਂ ਗੱਲਾਂ ਬਾਰੇ ਬੋਲਣਾ ਸ਼ੁਰੂ ਕਰੋ ਲਿਖਣਾ ਘੱਟੋ ਘੱਟ ਕੋਈ ਆਪਣਾ ਸੋਸ਼ਲ ਮੀਡੀਆ ਤੇ ਲੇਖ ਹੀ ਦਿਓ ਕੋਈ ਵਿਰੋਧ ਹੀ ਕਰ ਦਿਓ ਰੌਲਾ ਹੀ ਪਾ ਦਿਓ ਵੀ ਆ ਸਰਕਾਰ ਆ ਕੁਝ ਕੰਮ ਕਰ ਦੇ ਸ਼ਰ ਇਹਨਾਂ ਨੂੰ ਮਾੜੀ ਮੋਢੀ ਸ਼ਰਮ ਆ ਜੇ ਤੇ ਬੰਦ ਕਰ ਦੇਣ ਇਹ ਇਹਦੇ ਕੋਲ ਕੀ ਬੰਦ ਕਰਨਾ ਕੇ ਇਹ ਚੈਨਲ ਬੰਦ ਕਰਤਾ ਕੇ ਇਹ ਪੱਤਰਕਾਰ ਦੇ ਪਰਚਾ ਦੇਤਾ ਕਿਸੇ ਦੀ ਆਵਾਜ਼ ਬੰਦ ਕਰਤੀ ਕੋ ਜਾਕ ਕੇ ਅੰਦਰ ਦੇਤਾ ਇਹਨਾਂ ਕੋਲ ਆ ਕੰਮ ਸੋ ਇਹ ਇਸ ਬਾਰੇ ਜ਼ਰੂਰ ਘੱਟੋ ਘੱਟ ਰੌਲਾ ਪਾਓ ਨਹੀਂ ਖਬਰਾਂ ਕਿੰਨੀਆਂ ਕ ਜਾਣਨਾ ਹਲੇ ਹੋਰ ਜਾਣੀਆਂ ਨੇ